ਮੈਂ ਆਪਣੇ ਬੰਬੇ ਦੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਨਿਮਨ ਜੇ ਕਲਾਕਾਰ ਨੂੰ ਮੌਕਾ ਬਖਸ਼ਿਆ ਤਲਾਉ ਪੰਜਾਬ ਦੇ ਪ੍ਰਾਇਮਰੀ ਸਕੂਲ ਦਾ ਸੀਨ ਕਲਾਸ ਦੇ ਵਿੱਚ ਮਾਸਟਰ ਫੀਤਾ ਰਾਮ ਜੀ ਦੇ ਆਉਣ ਤੋਂ ਪਹਿਲਾਂ ਬੱਚੇ ਕੀ ਕਰਦੇ ਨੇ ਅੱਜ ਦੀ ਛੁੱਟੀ ਛਾਰੀ ਮੀਆਂ ਮੱਖੀ ਮਾਰੀ ਮੀਆਂ ਨੂੰ ਲੱਗਿਆ ਚੋਲੇ ਕੱਲ ਦੀ ਛੁੱਟੀ ਹੋਰ ਓਏ ਹਾਲਿਆ ਮਾਸਟਰ ਜੀ ਆਉਂਦੇ ਆ ਕਲਾਸ ਸਟੈਂਡ ਤੇਰਾ ਪਿਓ ਕਹੂ ਉਹ ਤਾਂ ਮਨੀਟਰ ਬਣਿਆ ਫਿਰਦਾ ਕਲਾਸ 10 ਜੈ ਹਿੰਦ ਬਈ ਬੈਠੋ ਕਿਹਦੇ ਕਿਹਾ ਸੀ ਛੋਟੇ ਚ ਵੱਡੀ ਛੁੱਟੀ ਸਾਰੀ ਹੋਏ ਨਾ ਪਿਓ ਵਾਲਾ ਸਕੂਲ ਮਾਸਟਰ ਨੂੰ ਲੈ ਗਿਆ ਚੋਰ ਕਿਉਂ ਛੋਟਾ ਕੁਛ ਮੈਂ ਚੱਕ ਲਿਆ ਥਾਲੇ ਸਵੇਰੇ ਸਵੇਰੇ ਬੈਂਡ ਪਾਉਣ ਲੱਗ ਜਾਂਦੇ ਆ ਸਿੱਧੇ ਹੋ ਜਾਓ ਲਾਈਨਾਂ ਚ ਪਹਿਲਾਂ ਹਾਜ਼ਰ ਹੀ ਲਾ ਲਈਏ ਬਾਕੀ ਕੰਮ ਬਾਅਦ ਚ ਕਰਦੇ ਆ ਰੋਲ ਨੰਬਰ 1 ਹਾਜ਼ਰ ਜੀ ਰੋਲ ਨੰਬਰ 2 ਹਾਜ਼ਰ ਜੀ ਰੋਲ ਨੰਬਰ 3 ਹਾਜ਼ਰ ਜੀ ਖੜਾ ਹੋ ਓਏ ਪੁੱਤ ਕਦੇ ਸਕੂਲ ਆ ਗਿਆ ਕਦੇ ਚਲਾ ਗਿਆ ਕਦੇ ਆ ਗਿਆ ਕਦੇ ਚਲਾ ਗਿਆ ਸਕੂਲ ਨਾ ਹੋ ਗਿਆ ਤੇਰੇ ਨਾਨਕੇ ਹੀ ਹੋ ਗਏ ਓਏ ਦੋ ਦਿਨ ਹੋ ਗਏ ਸਕੂਲ ਕਿਉਂ ਨਹੀਂ ਆਇਆ ਇਹ ਮਾਟਰ ਜੀ ਮੇਰੀ ਮਜਬੂਰੀ ਸੀ ਨਾ ਮਜਬੂਰੀ ਨੂੰ ਸਾਲਿਆ ਐਮਐਲਏ ਦਾ ਪੀਏ ਲੱਗਿਆ ਹੋਇਆ ਪਰਸੋਂ ਕਿਉਂ ਨਹੀਂ ਆਇਆ ਇਹ ਪੜਚੋ ਮਾਟਰ ਜੀ ਮੇਰੀ ਮੰਮੀ ਦੇ ਮੇਰੀ ਨਿੱਕਰ ਤਾਂ ਹੋਤੀ ਸੀ ਤੇ ਜਦੋਂ ਪਤਾ ਮਾਟਰ ਜੀ ਮੇਰੇ ਕੋਲ ਇੱਕ ਨਿੱਕਰ ਸੀ ਤੇ ਉਹ ਹੀ ਗਿੱਲੀ ਸੀ ਮੈਂ ਸਕੂਲ ਕਿਵੇਂ ਆਉਂਦਾ ਹਾਏ ਓਏ ਪਰਸੋਂ ਤਾਂ ਮਾਲਿਆ ਸੀ ਤੇਰੀ ਮਜਬੂਰੀ ਤੇ ਕੱਲ ਕਿਉਂ ਨਹੀਂ ਆਇਆ ਅਸੀਂ ਚਾਹ ਗੁਰੂ ਦੀ ਮਾਟਰ ਜੀ ਕੱਲ ਮੈਂ ਘਰੋਂ ਤਾਂ ਚੱਲ ਪਿਆ ਸੀ ਪੱਤੜੂ ਰਸਤੇ 'ਚ ਕੀ ਮੌਤ ਪੈ ਗਈ ਸੀ ਓਏ ਇਹ ਮੌਤ ਨਹੀਂ ਮਟਰ ਜੀ ਜਦੋਂ ਮੈਂ ਛੋਟੇ ਘਰ ਦੇ ਕੋਲ ਕੀ ਨਿਕਲਿਆ ਤਾਂ ਤਾਰ ਤੇ ਛੋਟੀ ਗਿੱਲੀ ਨਿੱਕਰ ਲਟਕਦੀ ਸੀ ਮੈਂ ਕਹਾਂ ਜ ਮਟਰ ਜੀ ਨਹੀਂ ਸਕੂਲ ਗਏ ਓ ਰਿਆ ਓ ਰਿਆ ਓ ਰਿਆ ਓ ਰਿਆ ਤਾਂ ਸਾਲਿਆ ਤੂੰ ਸਮਝਿਆ ਮੇਰੇ ਕੋਲ ਇੱਕੇ ਨਿੱਕਰ ਨਹੀਂ ਵਾਟੇ ਕੀ ਛੋਟੇ ਕੋ ਦੋ ਨਿੱਕਰਾਂ ਨੇ ਹਾਲੇ ਸਵੇਰੇ ਸਵੇਰੇ ਮੂਡ ਖਰਾਬ ਕਰ ਦਿੰਦੇ ਆ ਬਈ ਬੱਚੋ ਕੱਲ ਮੈਂ ਸੋਨੂੰ ABC ਯਾਦ ਕਰਨ ਨੂੰ ਕਿਹਾ ਸੀ ਯਾਦ ਕੀਤੀ ਆ ਹਾਂ ਜੀ ਤੂੰ ਉੱਠ ਏਬੀਸੀ ਸੁਣਾ ਮੱਟ ਜੀ ਛੋਟੀ ਛਨਾਵਾ ਕ ਵੱਡੀ ਛਨਾਵਾ ਤੂੰ ਪੱਟੀ ਸੁਣਾ ਓਏ ABC D X ਬਾਈ Z ਸ਼ਾਬਾਸ਼ ਭਇਆ ਤੂੰ ਹੋਠਾ ਛੋਟੀ ਸੁਣਾ ABC D X ਬਾਈ Z ਸ਼ਾਬਾਸ਼ ਭਇਆ ਇਹ ਮੱਟ ਦੀ ਛੋਟੀ ਵੱਡੀ ਚ ਕੀ ਫਰਕ ਹੋਇਆ ਭਇਆ ਭਇਆ ਕੋਈ ਫਰਕ ਨਹੀਂ ਹੁੰਦਾ ਓਏ ਲੈ ਮੱਟ ਜੀ ਕੋਈ ਤਾਂ ਫਰਕ ਹੋਊਗਾ ਹੀ ਓਏ ਅਸਲ ਵਿੱਚ ਨਾ ਬੱਚੋ ਜਿਹੜੀ ਆਪਣੀ ਛੋਟੀ ABC ਹੁੰਦੀ ਆ ਉਹ ਵੱਡੀ ABC ਨਾਲੋਂ ਪੋਰਾ ਛੋਟੀ ਹੁੰਦੀ ਆ ਭਇਆ ਸਾਲੇ ਉਤ ਪਤਾਗੇ ਸਵਾਲ ਪੁੱਛੀ ਜਾਂਦੇ ਆ ਮੈਂ ਹੈਰਾਨ ਆ ਪਤਾ ਨਹੀਂ ਕਿੱਦਾਂ ਦੇ ਟੀਚਰ ਨੇ ਹਾਂ ਬਈ ਬੱਚੋ ਓ ਰਿਆ ਓ ਰਿਆ ਓ ਰਿਆ ਲੱਤਾਂ ਘੁੱਟ ਓਏ ਤੂੰ ਰਿਆ ਕਰੋਂ ਦੁੱਧ ਲੈ ਕੇ ਆ ਜਲਦੀ ਕਰ ਚਾਹ ਪੀਏ ਉਹ ਤੂੰ ਰਿਆ ਕੰਨ ਕਰ ਕੋਲ ਨੂੰ ਆ ਨਾਲ ਦੇ ਕਮਰੇ ਦੇ ਦੇਖ ਕੇ ਭੈਣ ਜੀ ਕੀ ਕਰਦੇ ਆ ਮਾਸਟਰ ਜੀ ਭੈਣ ਜੀ ਸਵਾਟਰ ਬਉਣਦੇ ਆ ਹਾਏ ਉਹ ਭੈਣ ਜੀ ਨੂੰ ਕਾ ਸਵਾਟਰ ਤਾਂ ਬਉਣ ਲੱਗੀ ਪਹਿਲਾਂ ਮੇਚਾ ਤਾਂ ਲੈ ਲਵੇ ਮਾਸਟਰ ਜੀ ਭੈਣ ਜੀ ਕਹਿੰਦੀ ਮਾਸਟਰ ਜੀ ਕਰੇ ਮਾਂ ਭੈਣ ਨਹੀਂ ਉਹਨੂੰ ਮੇਚਾ ਦੇ ਦੇ ਬੈਠਾ ਉੱਤੇ ਥਾਲੇ ਦੋ ਗੱਲਾਂ ਆਪਣੇ ਕੋਲ ਹੀ ਲਾ ਲੈਂਦੇ ਆ ਵੱਡੀ ਆਈਆ ਭੈਣ ਜੀ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੀ ਆ ਇੱਕ ਤਾਂ ਥਾਲਾ ਮੈਨੂੰ ਇਹਨਾਂ ਨੇ ਖਾ ਲਿਆ ਹਾਏ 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 ਮਸਤ ਜੀ ਬੱਲੇ ਭੈਣ ਜੀ ਅੱਜ ਸਾਡੇ ਕਮਰੇ 'ਚ ਕਿਵੇਂ ਚੰਨ ਚੜਿਆ ਆ ਬੈਠੋ ਮਸਤ ਜੀ ਮੈਂ 10 ਮਿੰਟ ਤੋਂ ਖੜੀ ਦੇਖ ਰਹੀ ਆ ਤੁਸੀਂ ਇੰਜ ਇੰਜ ਕਰੀ ਜਾ ਰਹੇ ਹੋ ਇਹ ਤਾਂ ਮਤਲਬ ਕੀ ਆ ਓਏ ਗੱਲ ਤਾਂ ਨਹੀਂ ਕਿਸੇ ਨੂੰ ਦੱਸਣ ਵਾਲੀ ਤੁਸੀਂ ਉਹ ਸਾਡੇ ਆਪਣੇ ਭੈਣ ਜੀ ਇਸ ਕਰਕੇ ਸੋਨੂੰ ਦੱਸਦੇ ਆ ਅਸਲ ਵਿੱਚ ਭੈਣ ਜੀ ਮੇਰੇ ਇੱਥੇ ਇੱਕ ਜੂਮ ਬੈਠੀ ਆ ਉਹ ਹੌਲੀ ਹੌਲੀ ਤੁਰ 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 ਥੱਲੇ ਨੂੰ ਆਉਂਦੀ ਆ ਜਦੋਂ ਇੱਥੇ ਆਉਂਦੀ ਆ ਮੈਂ ਫੜ ਲੰਨਾ ਮੈਂ ਫੇਰ ਇੱਥੇ ਰੱਖਦਾ ਫੇਰ ਤੁਰ ਪੈਂਦੀ ਆ ਫੇਰ ਫੜਦਾ ਫੇਰ ਰੱਖਦਾ ਫੇਰ ਤੁਰ ਪੈਂਦੀ ਆ ਬਾ ਬੀਬਾ ਮਸਤ ਜੀ ਮਾਰ ਸੱਟ ਉਹ ਵਿਚਾਰੀ ਨੂੰ ਕਿਉਂ ਤੜਫਾਈ ਜਾਂਦੇ ਬਈ ਮਾਰਾਂਗੇ ਤਾਂ ਸਹੀ ਭੈਣ ਜੀ ਪਰਾਂਏ ਥੋੜਾ ਬਈ ਹੋਰ ਕਿਵੇਂ ਮਾਰੋਗੇ ਮੈਂ ਥਾਲੇ ਨੂੰ ਪਜਾ ਪਜਾ ਕੇ ਮਾਰਾਂਗੇ ਨਾ ਮੈਂ ਕਿਹਾ ਤੂੰ ਕਿੱਧਰ ਨੂੰ ਭੱਜ ਗਈ ਓਏ ਜਦੋਂ ਮੈਂ ਭੈਣ ਜੀ ਨਾਲ ਜੂਨ ਦੀ ਗੱਲ ਕੀਤੀ ਸੀ ਛੋਟਜੋ ਕੀ ਨੇ ਕਿ ਆਸੀ ਮੱਟਰ ਜੀ ਗੰਦੇ ਉਰੇਆ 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 ਹਾਲੇ ਨੱਕ ਸਾਫ਼ ਕਰ ਮੱਟ ਜੀ ਮੈਂ ਨਹੀਂ ਕਰਨਾ ਮੈਂ ਤੈਨੂੰ ਕਿਹਾ ਨੱਕ ਸਾਫ਼ ਕਰ ਮੱਟ ਜੀ ਮੈਂ ਨਹੀਂ ਕਰਨਾ ਕਿਉਂ ਨਹੀਂ ਕਰਨਾ ਮੈਨੂੰ ਪਤਾ ਮੱਟਰ ਕੀ ਜੇ ਮੈਂ ਨੱਕ ਸ਼ਾਫ ਕਰ ਲਿਆ ਤੁਸੀਂ ਬੜੇ ਚਪੇੜ ਮਾਰਨੀ ਆ ਮੈਂ ਤੇਰਾ ਕੀ ਖਿਆਲ ਆ ਸੜਾ ਚਪੇੜ ਤੇਰਾ ਮੈਂ ਫੋੜ ਨਹੀਂ ਮਾਰਦਾ ਮੱਟ ਜੀ ਦਾ ਆਪ ਤੇ ਲੱਪੜ ਗਿਆ ਪੁੱਤ ਹੱਥ ਤਾਂ ਮੈਂ ਕਰ ਲੂੰ ਸਾਫ ਤੈਨੂੰ ਨਹੀਂ ਛੱਡਦਾ ਜੀ ਡੰਡਾ ਲੈ ਕੇ ਆ ਛੱਡੋ ਪਰੇ ਮੱਟਰ ਜੀ ਡੰਡਾ ਲੈ ਕੇ ਆ ਤਕਰ ਇਹ ਕੱਤਰੀ ਭਾ ਮਾਤਰ ਓਏ ਗਾਲ ਕੱਢੀਆ ਨਹੀਂ ਮਾਤਰ ਜੀ ਮੈਨੂੰ ਗਾਲ ਸੁਣੀਆ ਨਹੀਂ ਮਾਤਰ ਜੀ ਮੈਨੂੰ ਭੈਣ ਦੀ ਗਾਲ ਸੁਣੀਆ ਨਹੀਂ ਮਾਤਰ ਜੀ ਭੈਣ ਦੀ ਗਾਲ ਨਹੀਂ ਕੱਢੀ ਮੈਂ ਤਾਂ ਐ ਕਿਹਾ ਸੀ ਭੈਣ ਜੀ ਇੱਧਰੋਂ ਗਏ ਨੇ ਹਾਏ ਕਿੱਧਰੋਂ ਗਏ ਨੇ ਨਹੀਂ ਮੈਂ ਮਾਜਾ ਗੱਡੇ ਦਾ ਕੋਲ ਖਾ ਕੇ ਨਹੀਂ ਭੈਣ ਜੀ ਬਦਾਮੀ ਲੱਗੇ ਜਿਆ ਪਤਾ ਕਰਕੇ ਕਿੱਧਰੋਂ ਆਏ ਮਾਸਟਰ ਜੀ ਮਾਸਟਰ ਜੀ ਡੀਓ ਸਾਹ ਆ ਗਏ ਹਾਏ ਇਹ ਕੰਬਖਤ ਕਿੱਥੋਂ ਆ ਗਿਆ ਪਾਉ ਪੱਥਾ ਓਏ ਉਹ ਸਿੱਧੇ ਹੋ ਜਾਓ ਲਾਈਨਾਂ ਕਿ ਸਾਲਿਓ ਹੋਰ ਨਾ ਰਕਲਾ ਦਿਓ ਕਲਾਸ 10 ਜਹੰਮ ਮੈਂ ਮਾਸਟਰ ਫਿੱਟਾਂ ਰਾਂ ਸੇਰੀਆ ਮੈਨੂੰ ਬੜੀਆਂ ਸ਼ਿਕਾਇਤਾਂ ਪਹੁੰਚੀਆਂ ਨੇ ਤੇਰੇ ਸਕੂਲ ਦੇ ਮਾਸਟਰ ਨੇ ਭੈਣ ਜੀਆਂ ਨੇ ਲੱਤੀ ਰੂਪੇ ਸ਼ਿਕਾਇਤ ਕੀਤੀ ਆ ਕਿ ਮਾਸਟਰ ਫੀਤਰ ਆ ਨੂੰ ਪੜਾਉਣਾ ਨਹੀਂ ਆਉਂਦਾ ਇਸ ਤਰ੍ਹਾਂ ਕਿ ਜਿਵੇਂ ਇੰਸਪੈਕਸ਼ਨ ਤੇ ਆਇਆ ਹਾਂ ਬਈ ਬੱਚੋ ਵਾਟ ਇਜ਼ ਦ ਰਿਲੇਸ਼ਨ ਬੀਟਵੀਨ ਅਰਥ ਐਂਡ ਮੂਨ ਤੂੰ ਦੱਸੋ ਚੰਨ ਤੇ ਧਰਤੀ ਦਾ ਆਪਸ ਵਿੱਚ ਕੀ ਰਿਸ਼ਤਾ ਇਹ ਦੋਨੋਂ ਭੈਣ ਭਰਾ ਲੱਗਦੇ ਆ ਜੀ ਇਹ ਸਾੜਾ ਤੈਨੂੰ ਨਵੇਂ ਰਿਸ਼ਤਾ ਕਿਹਨੇ ਦੱਸਦਾ ਓਏ ਓ ਮਾਸਟਰ ਫੀਤਰ ਆਉਂ ਜੀ ਨੇ ਦੱਸਿਆ ਕਿਉਂ ਬਈ ਫੀਤਰ ਓਏ ਭੈਣ ਭਰਾ ਕਿਵੇਂ ਹੋਏ ਈ ਸਾਡੀ ਦਾ ਛੋਟੇ ਹੁੰਦੇ ਰੂ ਬੇਬੇ ਕਹਿੰਦੀ ਹੁੰਦੀ ਸੀ ਡੀਓ ਸਾਹਿਬ ਕਿ ਚੰਨ ਛੋਟਾ ਮਾਮਾ ਧਰਤੀ ਛੋਟੀ ਮਾਂ ਭੈਣ ਭਰਾ ਲੱਗੇ ਕਨਾਂ ਲੱਗੇ ਓ ਯੂ ਸ਼ਟ ਅਪ ਹਾਂ ਵੀ ਬੱਚਾ ਇੱਕ ਮਹਤਵ ਦਾ ਸਵਾਲ ਆ ਜੇ ਪੰਜ ਆਦਮੀ ਇੱਕ ਕੰਮ ਨੂੰ ਦਸਣ ਚੀ ਕਰ ਸਕਦੇ ਨੇ 10 ਆਦਮੀ ਕੰਮ ਨੂੰ ਕਿੰਨੇ ਦਰਜੀ ਕਰਨਗੇ ਤੂੰ ਦੱਸ ਓਏ ਇਹ ਕੋ ਕਹਿ ਨਹੀਂ ਸਕਦੇ ਮੈਂ ਤੇਰੀ ਸਲਾਹ ਪੁੱਛੀ ਆ ਸਾਲਾ ਕਹਿੰਦਾ ਕਹਿ ਨਹੀਂ ਸਕਦੇ ਤੂੰ ਦੱਸ ਓਏ ਨਹੀਂ ਪਤਾ ਓਏ ਫਿੱਤਰਾਮ ਤੈਨੂੰ ਪਤਾ ਜੇ ਪੰਜ ਆਦਮੀ ਕੰਮ ਨੂੰ ਦਸਣ ਚੀ ਕਰ ਸਕਦੇ ਨੇ 10 ਆਦਮੀ ਕੰਮ ਨੂੰ ਕਿੰਨੇ ਦਰਜੀ ਕਰਨਗੇ ਓ ਡੀਓ ਸਾਹਿਬ ਤੁਹਾਨੂੰ ਤਾਂ ਸਾਲਾ ਸਵਾਲ ਹੀ ਨਹੀਂ ਪਉਣਾ ਆਇਆ ਤੁਸੀਂ ਐਂ ਤਾਂ ਦੱਸਿਆ ਨਹੀਂ ਵੀ ਕੰਮ ਸਰਕਾਰੀ ਹੈ ਕਿ ਪ੍ਰਾਈਵੇਟ ਨਾ ਤੁਸੀਂ ਦੱਸਿਆ ਵੀ ਕੰਮ ਠੇਕੇ ਤੇ ਕਰਾਉਣਾ ਕਿ ਦਿਹਾੜੀ ਤੇ ਕਰਾਉਣਾ ਬੱਚੇ ਕੀ ਸਵਾਦ ਦੱਸਣ ਓਏ ਸ਼ਟ ਆਫ ਹਾਂ ਵੀ ਬੱਚੋ ਇੱਕ ਪੰਜਾਬੀ ਦਾ ਮੁਹਾਵਰਾ ਆਪਣਾ ਉੱਲੂ ਸਿੱਧਾ ਕਰਨਾ ਤੂੰ ਦੱਸੋ ਟਿੱਲੀ ਨਿਕਰ ਆਲਾ ਇਹਦਾ ਕੀ ਮਤਲਬ ਓ ਡੀਓ ਸਾਹਿਬ ਮੈਂ ਕਦੇ ਉੱਲੂ ਨਹੀਂ ਵੇਖਿਆ ਮੈਨੂੰ ਕੀ ਪਤਾ ਕਿਵੇਂ ਸਿੱਧਾ ਕਰੀ ਜਾਉ ਓ ਸਾਲਿਆ ਕਿਉਂ ਬਦਨਾਮੀ ਕਰਾਈ ਜਾਂਦੇ ਹੋ ਡੀਓ ਸਾਹਮਣੇ ਤੂੰ ਕਦੇ ਉੱਲੂ ਨਹੀਂ ਵੇਖਿਆ ਨਹੀਂ ਮਾਤਰ ਜੀ ਸਾਲਾ ਨੀਮੀ ਕਾਲ ਨੂੰ ਪਾਈਆ ਡੀਓ ਸਾਪਲ ਵੇਖ ਓਏ ਤੂੰ ਮੈਨੂੰ ਉਲੂ ਗਿਆ ਓਏ ਕੀ ਨੇ ਗਿਆ ਓ ਯੂ ਐਸ ਸਪੈਸ਼ਲ ਓਏ ਸੁਣਦਾ ਸਹੀ ਓ ਯੂ ਐਸ ਸਪੈਸ਼ਲ ਇਮੀਡੀਏਟਲੀ ਓਏ ਚਲਾ ਗਿਆ ਓ ਪਾ ਗਿਆ ਪੱਥਾ ਓਏ ਜਾ ਭੱਜੋ ਕਰਾ ਨੂੰ ਨਹੀਂ ਸਾਲੇ ਓ ਇਕੱਤਰ ਨੂੰ ਕੁੱਟ ਕੁੱਟ ਕੇ ਮਾਰ ਦੂ ਤੁਹਾਨੂੰ ਛੁੱਟੀ ਆ ਓਏ ਮਾਟੇ ਜੀ ਕੀ ਗੱਲ ਹੈ ਜੱਦੀ ਛੁੱਟੀ ਸਾਰੀ ਕਰਤੀ ਓਏ ਤੂੰ ਹੀ ਸੁਣਿਆ ਨਹੀਂ ਓਏ ਮੈਨੂੰ ਡੀਓ ਕਰ ਗਿਆ ਸਸਪੈਂਡ ਤੇ ਜਿਹੜਾ ਬੰਦਾ ਹੁੰਦਾ ਸਸਪੈਂਡ ਉਹਨੂੰ ਸਰਕਾਰ ਦਿੰਦੀ ਆ ਅੱਧੀ ਤਨਖਾਹ ਤੇ ਕਿਹੜੀ ਕਿਤਾਬ ਚ ਲਿਖਿਆ ਤਨਖਾਹ ਵੇਲੇ ਅੱਧੀ ਤੇ ਦਿਹਾੜੀ ਲਈਏ ਸਾਰੀ ਇਸ ਕਰਕੇ ਅੱਜ ਤੋਂ ਬਾਅਦ ਅੱਧੀ ਛੁੱਟੀ ਸਾਰੀ